ਹੈ ਕਿ ਕੁਲਦੀਪ ਧਾਲੀਵਾਲ ਹਾਰ ਗਿਆ ਹੋਵੇ ਤੇ ਉਹਨੇ ਕੋਈ ਉਹਨੂੰ ਮਿਲ ਗਿਆ ਹੋਵੇ ਕਿ ਅਸੀਂ ਕੋਈ ਗਲਤ ਵੋਟਾਂ ਪੈ ਗਈਆਂ, ਕੁਛ ਹੋ ਗਈਆਂ, ਤੇ ਇਹ ਸਾਡੇ ਬੱਚਿਆਂ ਦੇ ਉੱਤੇ ਅਟੈਕ ਕਰਾ ਰਹੇ ਨੇ ਤੇ ਕ੍ਰੋਸ ਪਰਚੇ ਕਰਾ ਰਹੇ ਕੁਲਦੀਪ ਧਾਲੀਵਾਲ ਹੁਣ।
ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਸਾਥ ਦਿੱਤਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਸਰ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਜੋ ਵੀ ਸਾਨੂੰ ਇਨਸਾਫ ਮਿਲਦਾ ਸਾਨੂੰ ਪੁਲਿਸ ਦਵਾਵੇ ਸਰ। ਪੋਲੀਟੀਕਲ ਦਾ ਪ੍ਰੈਸ਼ਰ ਹੁੰਦਾ ਹੈ, ਇਹਨਾਂ ਦੀ ਸਰਕਾਰ ਹੈ ਸਰ, ਉਹਨਾਂ ਨੇ ਪ੍ਰੈਸ਼ਰ ਪਾਉਣਾ ਹੀ ਪਾਉਣਾ ਹੈ। ਗਲਤ ਪਰਚੇ ਬਣਾ ਰਿਹਾ ਕੁਲਦੀਪ ਧਾਲੀਵਾਲ, ਉਹਦਾ ਬੇਟੇ ਦਾ ਸਿਰ ਪੜਾ ਦਿੱਤਾ ਹੈ।
ਅੱਛਾ ਜੀ, ਤੇ ਕਿੱਥੇ ਗੋਲੀ ਲੱਗੀ ਹੈ?
ਉਹਦੇ ਲੱਤ ਤੇ ਗੋਲੀ ਲੱਗੀ ਹੈ ਬੇਟੇ ਦੇ ਸਰ।
ਕੀ ਮੰਗ ਕੀ ਆ ਹੁਣ ਤੁਹਾਡੀ ਪ੍ਰਸ਼ਾਸਨ?
ਮੰਗ ਸਰ ਸਾਡੀ ਇਹੋ ਹੀ ਆ ਵੀ ਇਹ ਗਾਂਹ ਤੋਂ ਆਮ ਆਦਮੀ ਸਰਕਾਰ ਏ ਤੇ ਹੁਣ ਜਿੱਤੇ ਨਹੀਂ ਜ਼ਿਲ੍ਹਾ ਪ੍ਰੀਸ਼ਦ, ਮੈਂ ਕਹਿੰਦਾ ਇਹ ਸਰਕਾਰ ਆਉਣੀ ਨਹੀਂ ਚਾਹੀਦੀ ਜਿੰਨਾ ਇਹਨਾਂ ਨੇ ਗੈਂਗਸਟਰ ਪੈਦਾ ਕਰ ਦਿੱਤਾ ਹੈ, ਜਿੰਨਾ ਇਹਨਾਂ ਨੇ ਨਸ਼ਾ ਪੈਦਾ ਕਰ ਦਿੱਤਾ ਹੈ ਸਰ, ਇੰਨਾ ਗੰਦ ਪਾ ਦਿੱਤਾ ਹੈ ਸਰਕਾਰ ਨੇ ਸਰ ਕਿ ਸ਼ਰੇਆਮ ਬੱਚੇ ਮਾਰੇ, ਕਦੀ ਕਦੇ ਕਦੇ ਪੁਲਿਸ ਵਾਲਿਆਂ ਤੇ ਅਟੈਕ ਹੋ ਰਿਹਾ, ਕਦੀ ਕਿਸੇ ਬੱਚਿਆਂ ਦੇ ਉੱਤੇ ਅਟੈਕ ਹੋ ਰਿਹਾ ਸਰ।
ਸੀਸੀਟੀਵੀ ਹੈਗੀ ਹੈ ਜੀ?
ਹੈਗੀ ਹੈ ਸਰ, ਸਾਡੇ ਕੋਲ ਸਾਰੀਆਂ ਫੁਟੇਜ ਨੇ ਸਰ। ਅਸੀਂ ਤੇ ਇੱਥੇ ਰਹਿੰਦੇ ਹਾਂ ਸਰ, ਇੰਪੀਰੀਅਲ ਸਿਟੀ ਸਾਡੇ ਘਰ ਆ ਕੇ ਅਟੈਕ ਕੀਤਾ ਉਹਨਾਂ ਨੇ।
ਸਰ, ਸਾਰੀ ਗੱਡੀ ਵੀ ਤੋੜ ਦਿੱਤੀ ਗਈ?
ਆਹ ਗੱਡੀਆਂ ਟੁੱਟੀ ਹੈ ਸਰ, ਉਹ ਦੂਜੇ ਬੰਨੇ ਥਾਰ ਹੈ ਸਰ, ਉਹਦੇ ਵਿੱਚ ਗੋਲੀਆਂ ਲੱਗੀਆਂ ਨੇ।
ਅੱਛਾ ਜੀ।
ਉਹ ਤੇ ਮੈਨੂੰ ਲੱਗਦਾ ਮੈਂਟਲ ਸਰ, ਉਹਨੂੰ ਮੈਂਟਲ ਹਸਪੀਟਲ ਐਡਮਿਟ ਕਰਾਉਣਾ ਚਾਹੀਦਾ। ਇੱਥੇ ਸਿਵਲ ਬੰਦੇ ਕੋਈ ਇੱਥੋਂ ਬੱਚੇ ਲੰਘਦੇ ਨੇ, ਨਹੀਂ ਸਾਰਾ ਆਵਾਜ਼ ਆਈ ਹੈ, ਕਿਸੇ ਦੇ ਵੀ ਗੋਲੀ ਲੱਗ ਸਕਦੀ ਸਰ।
ਸ਼ਰੇਆਮ ਗੁੰਡਾਗਰਦੀ ਕੀਤੀ ਗਈ ਜੀ?
ਸ਼ਰੇਆਮ ਗੁੰਡਾਗਰਦੀ ਕੀਤੀ ਸਰ ਉਹਨੇ।
ਠੀਕ ਹੈ ਜੀ।
ਕੀ ਮਾਮਲਾ ਜੀ ਜਿਹੜਾ ਇੱਕ ਲੁਹਾਰਕਾ ਰੋਡ ਤੇ ਗੋਲੀ ਚੱਲੀ ਹੈ?
ਉਹਦੀ ਅੱਜ ਸਕੂਲ 'ਚ ਬੱਚੇ ਪੜ੍ਹਦੇ ਨੇ 11ਵੀਂ 12ਵੀਂ ਕਲਾਸ 'ਚ, ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀਗਾ। ਇੱਕ ਮੁੰਡਾ ਫੇਰ ਪਿੰਡ ਦਾ, ਇੱਕ ਨਿਜ਼ਾਮਦੀਨ ਵਾਲੇ ਪਿੰਡ ਦਾ।
ਸਰ, ਕਾਰਨ ਪਤਾ ਲੱਗਾ ਕੀ ਕਾਰਨ ਸੀ?
ਬੱਚਿਆਂ ਦਾ ਕਾਰਨ ਕੀ ਹੈ ਜੀ, 11ਵੀਂ ਕਲਾਸ ਪੜ੍ਹਨ ਦਾ ਮਤਲਬ ਹੀ ਕੋਈ ਨਹੀਂ, ਮਾਮੂਲੀ ਗੱਲ ਤੋਂ ਕਿਤੇ ਝਗੜਾ ਹੋਇਆ। ਇਹ ਕਿਤੇ ਮੁੜ ਕੇ ਉੱਥੋਂ ਝਗੜੇ ਤੋਂ ਬਾਅਦ ਕਿਤੇ ਰਾਜੀਨਾਮੇ ਵਾਸਤੇ ਸਾਡੇ ਲੁਹਾਰਕਾ ਰੋਡ ਤੇ ਖੜੇ ਸੀਗੇ। ਜਦੋਂ ਲੁਹਾਰਕਾ ਰੋਡ ਤੇ ਰਾਜੀਨਾਮਾ ਤੇ ਖੜੇ ਤੇ ਉੱਥੇ ਫੇਰ ਇਹਨਾਂ ਦਾ ਝਗੜਾ ਹੋ ਗਿਆ। ਜਦੋਂ ਝਗੜਾ ਹੋ ਗਿਆ ਤੇ ਉੱਥੇ ਜਿਹੜਾ ਵਾ ਹਰਿੰਦਰ ਸਿੰਘ ਆ, ਨਿਜ਼ਾਮਦੀਨ ਪਿੰਡ ਦਾ ਸਰਪੰਚ, ਉਹਨੇ ਗੋਲੀ ਮਾਰੀ ਆ ਤੇ ਇੱਕ ਮੁੰਡੇ ਦੇ ਜਿਹੜਾ ਹੈਗਾ ਵਾ ਐਸ਼ਪ੍ਰੀਤ ਸਿੰਘ, ਉਹਦੀ ਲੱਤ 'ਚ ਵੱਜੀ ਆ। ਉਹਨੂੰ ਇੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਸੀਗਾ ਤੇ ਸਿਵਲ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰਤਾ ਗੁਰੂ ਨਾਨਕ ਦੇਵ ਹਸਪਤਾਲ।
ਸਰ, ਕਿੰਨੇ ਰਾਉਂਡ ਫਾਇਰ ਹੋਏ ਜੀ ਇਹਦੇ ਵਿੱਚ?
ਉੱਥੇ 5 ਤੋਂ 6 ਰੌਂਦ ਦੱਸਣ ਦੇ ਮੁਤਾਬਕ ਇਹਨਾਂ ਦੇ 5 ਤੋਂ 6 ਰੌਂਦ ਫਾਇਰ ਹੋਏ।
ਜਿਹੜੀ ਪਿਸਤੌਲ ਸੀ ਕੋ ਆਪਣਾ ਉਹ
ਲਾਇਸੈਂਸੀ ਸੀ ਜਾਂ?
ਨਹੀਂ, ਉਹ ਤਫਤੀਸ਼ ਦਾ ਵਿਸ਼ਾ ਸੀ, ਜਦੋਂ ਗ੍ਰਿਫਤਾਰ ਕਰਾਂਗੇ ਉਹਦਾ ਪਤਾ ਲੱਗ ਜੂ ਕਿਹੜਾ ਸੀ।
ਲਾਇਸੈਂਸੀ ਸੀਗੀ ਜਾਂ ਕੋਈ ਇਹਨਾਂ ਵੱਲੋਂ ਵੀ ਚਲਾਈਆਂ ਗਈਆਂ ਕੋਈ ਗੋਲੀਆਂ?
ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਕਿ ਇਹਨਾਂ ਵੱਲੋਂ ਕੋਈ ਚਲਾਈ ਨਹੀਂ ਸਾਬਤ ਹੋਈ। ਬਾਕੀ ਮੌਕੇ ਤੇ ਅਸੀਂ ਗਏ ਆ, ਬਾਕੀ ਤਫਤੀਸ਼ ਜਾਰੀ ਹੈ ਜੀ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਨਹੀਂ, ਅਜੇ ਸੀਸੀਟੀਵੀ ਕੋਈ ਸਾਹਮਣੇ ਨਹੀਂ ਆਈ, ਉਹ ਖੰਗਾਲ ਰਹੇ ਕੈਮਰੇ।
ਸਰ, ਹੁਣ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਦਰਜ ਕੀਤੀ ਜਾ ਰਹੀ ਹੈ?
ਉਹ ਅਜੇ ਜੀ ਜੇਰੇ ਇਲਾਜ ਆ, ਅਜੇ ਉਹਨੇ ਬਿਆਨ ਨਹੀਂ ਲਿਖਾਇਆ। ਜੋ ਵੀ ਬਿਆਨ ਲਿਖਾਊਗਾ, ਜਿਹਦੇ ਖਿਲਾਫ ਲਿਖਾਊਗਾ, ਉਹਦੇ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ।
ਕੋਈ ਲੀਡਰ ਦਾ ਮੁੰਡਾ ਵੀ ਹੈ ਕੋਈ ਪਤਾ ਲੱਗ ਰਿਹਾ, ਕੋਈ ਕਾਉਂਸਲਰ ਦਾ ਜਾਂ ਕੋਈ ਐਮਐਲਏ ਦਾ ਮੁੰਡਾ ਹੈ ਕੋਈ?
ਨਹੀਂ ਜੀ, ਕੋਈ ਲੀਡਰ ਕੋਈ ਲੀਡਰ ਦਾ ਮੁੰਡਾ ਵਿੱਚ ਨਹੀਂ।
ਸਰ, ਹੁਣ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਜੀ?
ਅਜੇ ਜੀ ਬਿਆਨ ਲਿਖਾਊਗਾ, ਬਿਆਨ ਲਿਖਾਉਣ ਤੋਂ ਬਾਅਦ ਹੀ ਆਪਾਂ ਕਾਰਵਾਈ ਕਰਾਂਗੇ।
ਠੀਕ ਹੈ ਸਰ।